Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਓਟ ਸਤਾਣੀ ਪ੍ਰਭ ਜੀਉ ਮੇਰੈ। ਹੇ ਮੇਰੇ ਪ੍ਰਭ ਜੀਉ ਪਰਮੇਸ਼ਰ ਜੀ, ਮੇਰੇ ਹਿਰਦੇ ਵਿੱਚ ਤੇਰੀ ਓਟ ਕਹੀਏ ਟੇਕ ਸਤਾਣੀ ਸਹਿਤ ਵਿਵੇਕ ਰੂਪੀ ਬਲ ਦੇ ਹੈ। ਵਾ ਲੋਕ ਪਰਲੋਕ ਵਿੱਚ ਤੇਰੀ ਹੀ ਓਟ ਟੇਕ ਬੜੀ ਸਤਾਣੀ ਬਲ ਵਾਲੀ ਹੈ। ਦ੍ਰਿਸ਼ਟ ਨ ਲਿਆਵੋ ਅਵਰ ਕਾਹੂ ਕੋ ਮਾਣ ਮਹਤ ਪ੍ਰਭ ਤੇਰੈ ਰਹਾਉ। ਹੇ ਪਰਮੇਸ਼ਰ, ਹੁਣ ਮੈਂ ਹੋਰ ਕੋਈ ਵੀ ਕਿਸੇ ਨੂੰ ਵੀ ਆਪਣੀ ਦ੍ਰਿਸ਼ਟੀ ਵਿੱਚ ਨਹੀਂ ਲਿਆਉਂਦਾ, ਕਿਉਂਕਿ ਹੇ ਪ੍ਰਭੂ ਪਿਆਰੇ ਪਰਮੇਸ਼ਰ, ਮੈਨੂੰ ਤੇਰਾ ਹੀ ਲੋਕ ਪਰਲੋਕ ਵਿੱਚ ਮਾਣ ਸਤਿਕਾਰ ਤੇ ਸਰੂਪਾਨੰਦ ਦਾ ਮਹੱਤ ਕਹੀਏ ਮਰਤਬਾ ਬਖਸ਼ਿਆ ਹੋਇਆ ਹੈ। ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੇ ਕਾਢ ਲਿਆ ਬਿਖ ਘੇਰੈ। ਹਾਂ, ਪ੍ਰਭੂ ਪਰਮੇਸ਼ਰ ਨੇ ਆਪਣੇ ਸੇਵਕ ਜਾਣ ਕੇ ਅੰਗੀਕਾਰ ਭਾਵ ਪੱਖ ਕੀਤਾ ਹੈ, ਭਾਵ ਮੈਨੂੰ ਆਪਣੀ ਸ਼ਰਨ ਵਿੱਚ ਗ੍ਰਹਿਣ ਕਰ ਲਿਆ ਹੈ ਅਤੇ ਵਿਸ਼ਿਆਂ ਰੂਪੀ ਬਿਖ ਜ਼ਹਿਰ ਦੇ ਘੇਰੇ ਵਿੱਚੋਂ ਮਹਾਰਾਜ ਨੇ ਮੈਨੂੰ ਕੱਢ ਲਿਆ ਹੈ, ਜਿਵੇਂ ਭਾਈ ਜੋਗਾ ਸਿੰਘ ਜੀ ਨੂੰ ਕੱਢਿਆ ਸੀ। ਅੰਮ੍ਰਿਤ ਨਾਮ ਔਖਦ ਮੁਖ ਦੀਨੋ ਜਾਇ ਪਿਆ ਗੁਰ ਪੈਰੈ। ਜਦੋਂ ਮੈਂ ਪੂਰੇ ਗੁਰਾਂ ਦੇ ਪੈਰੈ ਚਰਨਾਂ ਵਿੱਚ ਜਾ ਪਿਆ, ਤਦੋਂ ਗੁਰਾਂ ਨੇ ਮੇਰੇ ਅੰਤঃਕਰਨ ਰੂਪੀ ਮੂੰਹ ਵਿੱਚ ਵਿਸ਼ਿਆਂ ਦੀ ਨਿਵਰਤੀ ਵਾਲਾ ਨਾਮ ਅੰਮ੍ਰਿਤ ਰੂਪ ਔਖਦ ਕਹੀਏ ਦਾਰੂ ਪਾ ਦਿੱਤਾ ਹੈ। ਕਵਨ ਉਪਮਾ ਕਹੋ ਏਕ ਮੁਖ ਨਿਰਗੁਣ ਕੇ ਦਾਤੇਰੈ। ਹੇ ਪਰਮੇਸ਼ਰ, ਤੁਸੀਂ ਨਿਰਗੁਣ ਗੁਣਾਂ ਤੋਂ ਹੀਣੇ ਪੁਰਖਾਂ ਦੇ ਦਾਤੇਰੈ ਦਾਤੇ ਹੋ। ਵਾਹੇ ਮੇਰੇ ਗੁਣਾਂ ਤੋਂ ਹੀਣੇ ਦੇ ਦਾਤੇ ਪਰਮੇਸ਼ਰ ਜੀ, ਮੈਂ ਇੱਕ ਮੂੰਹ ਦੇ ਨਾਲ ਤੇਰੀ ਕਿਹੜੀ ਕਿਹੜੀ ਉਪਮਾ ਕਥਨ ਕਰਾਂ, ਕਿਉਂਕਿ ਤੇਰੀ ਮਹਿਮਾ ਬੇਅੰਤ ਹੈ। ਕਾਟ ਸਿਲਕ ਜੋ ਆਪਣਾ ਕੀਨੋ ਨਾਨਕ ਸੂਖ ਕਨੇਰੈ। ਹੇ ਪਰਮੇਸ਼ਰ, ਜਦੋਂ ਦਾ ਤੂੰ ਮੋਹ ਵਾਸ਼ਨਾ ਜਮਾਂ ਦੀ ਸਿਲਕ ਫਾਹੀ ਕੱਟ ਕੇ ਆਪਣਾ ਸੇਵਕ ਬਣਾ ਲੈਣਾ ਕੀਤਾ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦੋਂ ਦੀ ਘਨੇਰੈ ਘਣੇ ਆਤਮਾਨੰਦ ਰੂਪੀ ਸੁਖ ਦੀ ਪ੍ਰਾਪਤੀ ਹੋ ਗਈ ਹੈ। ਸਾਰਗ ਮਹੱਲਾ ਪੰਜਵਾ। ਪ੍ਰਭ ਸਿਮਰਤ ਦੂਖ ਬਿਨਾਸੀ। ਪਾਤਸ਼ਾਹ ਫਰਮਾਉਂਦੇ ਆ ਕਿ ਪਰਮੇਸ਼ਰ ਦਾ ਸਿਮਰਨ ਕਰਕੇ ਸਾਰੇ ਜੰਮਣ ਮਰਨ ਆਦਿ ਦੇ ਜਿਹੜੇ ਦੁੱਖ ਕਸ਼ਟ ਆ, ਉਹ ਬਿਨਾਸੀ ਨਾਸ਼ ਹੋ ਗਏ ਹਨ ਵਾ ਦੁੱਖਾਂ ਦੀ ਨਿਵਰਤੀ ਹੋ ਗਈ ਹੈ। ਭਇਓ ਕਿਰਪਾਲ ਜੀ ਸੁਖ ਦਾਤਾ ਹੋਈ ਸਗਲ ਖਲਾਸੀ ਰਹਾਉ।
ਹਾਂ, ਜਦ ਜੀਵਾਂ ਦੇ ਤਾਈਂ ਸੁੱਖਾਂ ਦੇ ਦੇਣ ਵਾਲਾ ਪਰਮੇਸ਼ਰ ਦਿਆਲੂ ਕਿਰਪਾਲੂ ਹੋਇਆ, ਤਦ ਮਾਤਾ ਦੇ ਗਰਭ, ਮਾਇਆ ਦੇ ਮੋਹ ਵਾ ਜਮ ਆਦਿ ਇਹਨਾਂ ਸਭ ਬੰਧਨਾਂ ਤੋਂ ਖਲਾਸੀ ਮੁਕਤੀ ਹੋ ਗਈ ਵਾ ਵਿਸ਼ਿਆਂ ਵੱਲੋਂ ਖਲਾਸੀ ਛੁਟਕਾਰਾ ਹੋ ਗਿਆ ਹੈ। ਰਹਾਉ। ਅਵਰ ਨ ਸੂਝੈ ਅਵਰ ਨ ਕੋ ਸੂਝੈ ਪ੍ਰਭ ਬਿਨ ਕਹੋ ਕੋ ਕਿਸ ਪਹਿ ਜਾਸੀ। ਹੁਣ ਕਹਿੰਦੇ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਕੇਵਲ ਮੁਕਤੀ ਦੇਣ ਵਾਲਾ ਦਾਤਾ ਨਹੀਂ, ਸੁਝਦਾ ਨਹੀਂ, ਭਾਵ ਨਹੀਂ ਦਿਸਦਾ। ਇਸ ਲਈ ਕਹੋ ਦੱਸੋ ਕੌਣ ਹੈ ਤੇ ਪਰਮੇਸ਼ਰ ਦੀ ਸ਼ਰਨ ਤੋਂ ਬਗੈਰ ਮੈਂ ਕਿਸ ਦੇ ਕੋਲ ਜਾਸੀ ਜਾਣਾ ਹੈ, ਭਾਵ ਕੋਈ ਵੀ ਨਹੀਂ ਹੈ। ਇਸ ਲਈ ਮੈਂ ਤਾਂ ਪਰਮੇਸ਼ਰ ਦੇ ਸਨਮੁਖ ਇਉਂ ਬੇਨਤੀ ਕਰਦਾ ਹਾਂ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹੇ ਠਾਕੁਰ ਸੁਆਮੀ ਪਰਮੇਸ਼ਰ, ਜਿਵੇਂ ਤੁਸੀਂ ਜਾਣਦੇ ਹੋ, ਭਾਵ ਗੁਣਾਂ ਤੋਂ ਹੀਣੇ, ਸ਼ਰਧਾ ਤੋਂ ਹੀਣੇ ਹਾਂ ਅਸੀਂ, ਤਿਵੇਂ ਤੁਸੀਂ ਮੈਨੂੰ ਆਪਣੀ ਓਟ ਵਿੱਚ ਆਇਆ ਜਾਣ ਕੇ ਰੱਖ ਲੈਣਾ ਕਰੋ। ਸਾਰਾ ਕੁਝ ਤੇਰੇ ਹੀ ਪਾਸੀ ਕੋਲ ਹੈ, ਭਾਵ ਔਗਣ ਦੀ ਨਿਵਰਤੀ ਕਰਨ ਵਾਲੇ ਗਿਆਨ ਆਦਿ ਗੁਣ ਸਾਰੇ ਤੇਰੇ ਕੋਲ ਹੀ ਹਨ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਿਨਾਸੀ। ਜਦ ਇਸ ਪ੍ਰਕਾਰ ਬੇਨਤੀ ਕੀਤੀ ਤਦ ਆਪਣਾ ਕਿਰਪਾ ਰੂਪੀ ਹੱਥ ਦੇ ਕੇ ਤੇ ਆਪਣੇ ਸੇਵਕ ਬਣਾ ਕੇ ਪ੍ਰਭੂ ਪਿਆਰੇ ਪਰਮੇਸ਼ਰ ਨੇ ਰੱਖ ਲਿਆ ਹੈ। ਇਸ ਲਈ ਹੁਣ ਮੈਂ ਅਬਿਨਾਸੀ ਨਾਸ ਤੋਂ ਰਹਿਤ ਤੇ ਸਦ ਸਦਾ ਰਹਿਣ ਵਾਲਾ ਜੀਵਨ ਪਾ ਲਿਆ ਹੈ ਵਾ ਸਦਾ ਰਹਿਣ ਵਾਲਾ ਜੀਵਨ ਪਾ ਕੇ ਅਬਿਨਾਸੀ ਪਦ ਨੂੰ ਪਾ ਲਿਆ ਹੈ। ਕਹੋ ਨਾਨਕ ਮਨ ਆਨੰਦ ਭਇਆ ਹੈ, ਕਾਟੀ ਜਮ ਕੀ ਫਾਸੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮੇਰੇ ਮਨ ਚਿੱਤ ਵਿੱਚ ਗੁਰ ਉਪਦੇਸ਼ ਦੁਆਰਾ ਸਵੈ ਸਰੂਪ ਦਾ ਆਨੰਦ ਪ੍ਰਗਟ ਹੋਇਆ ਹੈ ਅਤੇ ਗੁਰਾਂ ਨੇ ਜਮਾਂ ਦੀ ਫਾਸੀ ਫਾਹੀ ਕੱਟ ਦਿੱਤੀ ਹੈ। ਸਾਰਗ ਮਹੱਲਾ ਪੰਜਵਾ। ਮੇਰੋ ਮਨ ਜਤ ਕਤ ਤੁਝੈ ਸਮਾਰੈ। ਹੇ ਪਰਮੇਸ਼ਰ, ਮੇਰਾ ਮਨ ਚਿੱਤ ਤਾਂ ਜਿੱਥੇ ਕਿੱਥੇ ਵੀ ਭਾਵ ਹਰੇਕ ਜਗ੍ਹਾ ਤੈਨੂੰ ਹੀ ਸਮਾਰੈ ਯਾਦ ਕਰਦਾ ਰਹਿੰਦਾ ਹੈ। ਹਮ ਬਾਰਿਕ ਦੀਨ ਪਿਤਾ ਪ੍ਰਭ ਮੇਰੇ, ਜਿਉ ਜਾਣੈ ਤਿਉ ਪਾਰੈ। ਰਹਾਉ। ਹੇ ਪਰਮੇਸ਼ਰ, ਅਸੀਂ ਤੇਰੇ ਦੀਨ ਗਰੀਬ ਬਾਰਕ ਬਾਲਕ ਹਾਂ, ਬੱਚੇ ਹਾਂ। ਤੁਸੀਂ ਮੇਰੇ ਪ੍ਰਭ ਸਮਰੱਥ ਪਿਤਾ ਹੋ, ਜਿਵੇਂ ਜਾਣੋ ਤਿਵੇਂ ਸਾਡੇ ਤਾਈਂ ਪਾਲਣਾ ਕਰੋ। ਰਹਾਉ। ਜਬ ਭੂਖਉ ਤਬ ਭੋਜਨ ਮੰਗੈ, ਅਘਾਏ ਸੂਖ ਸਗਾਰੈ।
ਹਾਂ, ਜਦੋਂ ਬੱਚਾ ਭੁੱਖਾ ਹੁੰਦਾ ਤਦੋਂ ਆਪਣੇ ਮਾਤਾ ਪਿਤਾ ਦੇ ਪਾਸੋਂ ਭੋਜਨ ਮੰਗਦਾ ਅਤੇ ਜਦ ਬੱਚਾ ਰੱਜ ਜਾਂਦਾ ਹੈ ਤਦ ਬਹੁਤ ਸਘਾਰੈ ਸਾਰਾ ਸੁੱਖ ਮਹਿਸੂਸ ਕਰਦਾ ਹੈ। ਇਸੇ ਤਰ੍ਹਾਂ ਜਦੋਂ ਸਾਨੂੰ ਅਧਿਕਾਰੀ ਜਨਾਂ ਨੂੰ ਤੇਰੇ ਦਰਸ਼ਨਾਂ ਦੀ ਭੁੱਖ ਲੱਗਦੀ ਹੈ ਤਦੋਂ ਅਸੀਂ ਮਾਤਾ ਪਿਤਾ ਵਤ ਤੇਰੇ ਪਾਸੋਂ ਨਾਮ ਅੰਮ੍ਰਿਤ ਰੂਪੀ ਭੋਜਨ ਮੰਗਦੇ ਹਾਂ। ਜਦ ਸਿਮਰਨ ਭਜਨ ਕਰਕੇ ਆਤਮਾ ਆਨੰਦ ਦੇ ਸਹਿਤ ਹੋ ਕੇ ਅਘਾਏ ਰੱਜ ਜਾਈਦਾ, ਤਦ ਕਹਿੰਦੇ ਸਘਾਰੈ ਸਮੂਹ ਸੁੱਖਾਂ ਦੇ ਸਹਿਤ ਹੋ ਜਾਈਦਾ ਹੈ। ਤਬ ਅਰੋਗ ਜਬ ਤੁਮ ਸੰਗ ਬਸਤਉ ਛੁਟਕਤ ਹੋਇ ਰਵਾਰੈ। ਪਰਮੇਸ਼ਰ, ਹੇ ਪਰਮੇਸ਼ਰ, ਜਦੋਂ ਤੱਕ ਤੁਹਾਡੇ ਨਾਲ ਅਸੀਂ ਬਸਤੋ ਵਸਦਾ ਹਾਂ, ਜੁੜਿਆ ਰਹਿੰਦਾ ਹਾਂ, ਤਦੋਂ ਤੱਕ ਹਉਮੈ ਅਗਿਆਨ ਆਦਿ ਅਰੋਗ ਰੋਗਾਂ ਤੋਂ ਰਹਿਤ ਰਹਿੰਦਾ ਹੈ। ਜਦੋਂ ਤੇਰੇ ਨਾਮ ਵੱਲੋਂ ਛੁੱਟੜ ਹੋਈਦਾ, ਭਾਵ ਦੂਰ ਹੋਈਦਾ, ਤੇਰਾ ਸਿਮਰਨ ਛੱਡ ਬੈਠੀਦਾ, ਤਦੋਂ ਰਵਾਰੈ ਧੂੜ ਦੇ ਕਿਣਕਿਆਂ ਵਾਂਗੂ ਸੰਕਲਪਾਂ ਵਿਕਲਪਾਂ ਵਿੱਚ ਵਾ ਜੂਨਾਂ ਵਿੱਚ ਭਰਮਦੇ ਫਿਰਦੇ ਰਹਿੰਦਾ ਹਾਂ। ਵਾ ਜਿਵੇਂ ਧੂੜ ਦੇ ਕਿਣਕੇ ਹੁੰਦੇ ਹਨ, ਇਵੇਂ ਬਹੁਤ ਤੁਛ ਜੂਨਾਂ ਵਿੱਚ ਭਰਮਦੇ ਰਹੀਦਾ ਹੈ। ਕਵਨ ਬਸੇਰੋ ਦਾਸ ਦਾਸਨ ਕੋ ਥਾਪ ਉਥਾਪਨ ਹਾਰੈ। ਹੇ ਪਰਮੇਸ਼ਰ, ਮੈਂ ਤੇਰੇ ਦਾਸ ਸੇਵਕਾਂ ਦਾ ਦਾਸਨ ਸੇਵਕ ਹਾਂ। ਤੇਰੇ ਤੋਂ ਬਗੈਰ ਹੋਰ ਕੌਣ ਵਸਾਉਣ ਵਾਲਾ ਹੈ? ਕਿਉਂਕਿ ਤੂੰ ਹੀ ਜਗਤ ਨੂੰ ਪੈਦਾ ਕਰਕੇ ਪਾਲਣਾ ਕਰਕੇ ਫਿਰ ਆਪ ਹੀ ਉਖੇੜਨ ਨਾਸ਼ ਕਰਨ ਵਾਲਾ ਹੈ। ਸੋ ਬ੍ਰਹਮ ਗਿਆਨ ਵਿੱਚ ਸਥਿਤ ਕਰਨ ਵਾਲਾ ਹੈ ਤੇ ਆਪ ਹੀ ਅਗਿਆਨ ਦੀ ਪਰਲੋ ਕਰਨ ਵਾਲਾ ਹੈ। ਨਾਮ ਨ ਬਿਸਰੈ ਤਬ ਜੀਵਨ ਪਾਈਐ, ਬਿਨਤੀ ਨਾਨਕ ਇਹ ਸਾਰੈ। ਹੇ ਪਰਮੇਸ਼ਰ, ਜਦ ਤੇਰਾ ਨਾਮ ਅੰਮ੍ਰਿਤ ਨਹੀਂ ਵਿਸਰਦਾ ਤਦ ਅਸਲ ਜੀਵਨ ਮੁਕਤੀ ਦੇ ਆਨੰਦ ਨੂੰ ਪਾ ਲਈਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਹੇ ਪਰਮੇਸ਼ਰ, ਇਸ ਲਈ ਮੈਂ ਤੇਰੇ ਚਰਨਾਂ ਵਿੱਚ ਇਹੋ ਬੇਨਤੀ ਅਰਜ਼ੋਈ ਕਰਦਾ ਵਾ ਮੇਰੀ ਇਸ ਬੇਨਤੀ ਨੂੰ ਸਾਰੇ ਸਾਰ ਪ੍ਰਵਾਨ ਕਰੋ ਕਿ ਤੇਰਾ ਨਾਮ ਅੰਮ੍ਰਿਤ ਨਾ ਭੁੱਲੇ। ਸਾਰਗ ਮਹੱਲਾ ਪੰਜਵਾ। ਮਨ ਤੇ ਭੈ ਭਉ ਦੂਰ ਪਰਾਇਓ। ਮੇਰੇ ਮਨ ਚਿੱਤ ਤੋਂ ਉਸ ਦਿਨ ਦਾ ਇਸ ਲੋਕ ਵਿੱਚ ਕਾਲ ਦਾ ਭੈ ਡਰ ਤੇ ਪਰਲੋਕ ਜਮਾ ਆਦਿ ਦਾ ਡਰ ਦੂਰ ਚਲਾ ਗਿਆ, ਪਰੇ ਹੋ ਗਿਆ ਹੈ। ਲਾਲ ਦਇਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ ਰਹਾਉ। ਹਾਂ, ਜਿਸ ਦਿਨ ਦਾ ਲਾਲ ਪਿਆਰੇ ਦਿਆਲ ਦਇਆ ਦੇ ਘਰ ਭਗਤੀ ਦਾ ਗੁਲਾਲ ਗੂੜਾ ਰੰਗ ਚਾੜਨ ਵਾਲੇ ਲਾਡਲੇ ਆਨੰਦੀ ਪਰਮੇਸ਼ਰ ਦੇ ਸਹਿਜ ਸ਼ਾਂਤੀ ਪੂਰਬਕ ਸਹਿਜ ਸੁੱਤੇ ਸਿੱਧ ਗੁਣਾਂ ਨੂੰ ਗਾਉਣਾ ਕੀਤਾ ਹੈ। ਸੁੱਤੇ ਸਿੱਧ ਸਹਿਜ ਸਰੂਪ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਰਹਾਉ।
ਗੁਰ ਬਚਨਾਤ ਕਮਾਤ ਕਿਰਪਾ ਤੇ ਬਹੁਰ ਨ ਕਤਹੂ ਧਾਇਓ। ਸਤਿਗੁਰੂ ਸਾਹਿਬ ਜੀ ਦੇ ਬਚਨਾਤ ਬਚਨ ਕਮਾਉਣ ਤੇ ਪਰਮੇਸ਼ਰ ਦੇ ਦਇਆ ਦ੍ਰਿਸ਼ਟੀ ਕਰਨ ਤੋਂ ਬਹੁਰ ਮੁੜ ਕਿਤੇ ਵੀ ਜੂਨਾਂ ਵਿੱਚ ਨਹੀਂ ਦੌੜਨਾ ਪੈਂਦਾ, ਭਾਵ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪੈਣਾ ਪੈਂਦਾ। ਰਹਿਤ ਉਬਾਦ ਸਮਾਧ ਸੁਖ ਆਸਨ ਭਗਤ ਵਛਲ ਗ੍ਰਿਹ ਪਾਇਓ। ਜਦ ਸੁੱਖਾਂ ਦੇ ਆਸਣ ਬ੍ਰਹਮ ਵਿੱਚ ਸਮਾਧੀ ਲਾਉਣਾ ਕੀਤੀ, ਤਦੋਂ ਮੇਰਾ ਮਨ ਸਾਰੀਆਂ ਉਪਾਧੀਆਂ ਤੋਂ ਰਹਿਤ ਹੋ ਗਿਆ। ਵਾ ਜਦ ਮੇਰਾ ਚਿੱਤ ਆਦਿ ਵਿਆਧੀ ਉਪਾਧੀ ਆਦਿ ਤਾਪ ਤੋਂ ਰਹਿਤ ਹੋ ਗਿਆ, ਤਦ ਸੁਖ ਰੂਪੀ ਆਸਣ ਸਿੰਘਾਸਣ ਦੇ ਮਾਲਕ ਪਰਮੇਸ਼ਰ ਵਿੱਚ ਸਮਾਧੀ ਲੱਗ ਗਈ। ਸੋ ਤਦੋਂ ਤੋਂ ਕਹਿੰਦੇ ਬਿਰਤੀ ਜੁੜ ਗਈ। ਭਗਤੀ ਕਰਨ ਵਾਲੇ ਪੁਰਖਾਂ ਦਾ ਵਛਲ ਪਿਆਰਾ ਹਿਰਦੇ ਰੂਪੀ ਗ੍ਰਹਿ ਘਰ ਦੇ ਵਿੱਚੋਂ ਹੀ ਪ੍ਰਾਪਤ ਕਰ ਲਿਆ। ਨਾਦ ਬਿਨੋਦ ਕੋਡ ਆਨੰਦਾ ਸਹਜੇ ਸਹਿਜ ਸਮਾਇਓ। ਨਾਦ ਸ਼ਰਵਣਾਨੰਦ ਬਿਨੋਦ ਦਰਸ਼ਨਾਨੰਦ ਤੇ ਕੋਡ ਆਨੰਦਾ ਕਰੋੜਾਂ ਆਨੰਦ ਭਾਵ ਭੋਗਾਨੰਦ ਵਾ ਨਾਦ ਰਾਗਾਂ ਬਿਨੋਦ ਖੇਲ ਤੇ ਕਰੋੜਾਂ ਆਨੰਦ ਪ੍ਰਾਪਤ ਹੋ ਗਏ ਹਨ। ਵਾ ਨਾਮ ਦਾ ਨਾਦ ਸ਼ਰਵਣ ਬਿਨੋਦ ਮੰਨਣ ਤੇ ਨਿਧਿਆਸਣ ਕਰਕੇ ਕਰੋੜਾਂ ਆਨੰਦ ਪ੍ਰਾਪਤ ਹੋ ਗਏ ਹਨ ਅਤੇ ਗੁਰੂ ਉਪਦੇਸ਼ ਦੁਆਰਾ ਗਿਆਨ ਦੀ ਪ੍ਰਾਪਤੀ ਕਰਕੇ ਸਹਿਜ ਸਹਿਜ ਸਹਿਜੇ ਸਹਿਜ ਸਮਾਇਓ, ਭਾਵ ਪਰਮੇਸ਼ਰ ਵਿੱਚ ਸ਼ਾਂਤੀ ਸਰੂਪ ਪਰਮੇਸ਼ਰ ਵਿੱਚ ਸਮਾ ਗਏ ਹਾਂ। ਕਰਨਾ ਆਪ ਕਰਾਵਨ ਆਪੇ, ਕਹੋ ਨਾਨਕ ਆਪ ਆਪ ਆਇਓ। ਹੁਣ ਐਸੀ ਦਿਵ ਦ੍ਰਿਸ਼ਟੀ ਜਾਗੀ ਹੈ ਕਿ ਸਭ ਕਾਰਜਾਂ ਨੂੰ ਕਰਨ ਵਾਲਾ ਵੀ ਪਰਮੇਸ਼ਰ ਆਪ ਹੀ ਹੈ ਤੇ ਆਪ ਹੀ ਹੋਰਨਾਂ ਤੋਂ ਪ੍ਰੇਰ ਕੇ ਕਰਾਉਣ ਵਾਲਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਆਪ ਆਪ ਆਇਓ, ਆਪਣਾ ਆਪ ਰੂਪ ਹੀ ਹੈ। ਸੋ ਆਪ ਹੀ ਜੀਵ ਰੂਪ ਹੈ, ਆਪ ਈਸ਼ਰ ਰੂਪ ਹੈ, ਆਪ ਹੀ ਸਾਰਿਆਂ ਤੋਂ ਆਪ ਆਇਓ ਨਿਰਲੇਪ ਹੈ। ਸਾਰਗ ਮਹੱਲਾ ਪੰਜਵਾ। ਅੰਮ੍ਰਿਤ ਨਾਮ ਮਨਹਿ ਆਧਾਰ। ਹੇ ਭਾਈ, ਪਰਮੇਸ਼ਰ ਦਾ ਨਾਮ ਅੰਮ੍ਰਿਤ ਵਾ ਅਮਰ ਅੰਮ੍ਰਿਤ ਅਮਰ ਕਰਨ ਵਾਲਾ ਨਾਮ ਮੇਰੇ ਮਨ ਦਾ ਆਧਾਰੋ ਆਸਰਾ ਹੈ। ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰ ਰਹਾਉ। ਜਿਸ ਗੁਰਾਂ ਨੇ ਤੈਨੂੰ ਨਾਮ ਅੰਮ੍ਰਿਤ ਦਿੱਤਾ ਹੈ, ਉਸ ਗੁਰਾਂ ਦੇ ਉੱਪਰੋਂ ਕੁਰਬਾਨੇ ਬਲਿਹਾਰ ਜਾਂਦਾ ਹਾਂ ਅਤੇ ਉਸ ਪੂਰਨ ਗੁਰੂ ਨੂੰ ਨਮਸਕਾਰ ਬੰਦਨਾ ਕਰਦਾ ਹਾਂ ਰਹਾਉ।
ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ, ਕਾਮ ਕ੍ਰੋਧ ਬਿਖ ਜਾਰੋ। ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਬੁਝ ਗਈ, ਨਿਵਰਤ ਹੋ ਗਈ ਹੈ। ਮਨ ਸ਼ਾਂਤੀ ਪੂਰਬਕ ਸੁਖੀ ਹੋ ਗਿਆ ਹੈ ਅਤੇ ਕਾਮ ਕ੍ਰੋਧ ਰੂਪੀ ਵਿਕਾਰਾਂ ਦੀ ਬਿਖ ਜ਼ਹਿਰ ਵੀ ਗੁਰਾਂ ਦੇ ਉਪਦੇਸ਼ ਦੁਆਰਾ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ ਜਾਰੋ ਸਾੜ ਦਿੱਤੀ ਹੈ। ਆਏ ਨ ਜਾਏ ਬਸੈ ਇਹ ਠਾਹਰ, ਜਹ ਆਸਨ ਨਿਰੰਕਾਰੋ। ਹੁਣ ਮੇਰਾ ਮਨ ਕਿਤੇ ਵੀ ਆਉਂਦਾ ਜਾਂਦਾ ਨਹੀਂ, ਭਾਵ ਸੰਕਲਪਾਂ ਵਿੱਚ ਆਉਂਦਾ ਜਾਂਦਾ ਨਹੀਂ, ਵਾ ਜਨਮ ਧਾਰ ਕੇ ਆਉਣਾ ਤੇ ਮਰ ਕੇ ਜਾਣਾ ਨਹੀਂ ਪਵੇਗਾ, ਕਿਉਂਕਿ ਉਸ ਸਤਸੰਗਤ ਰੂਪੀ ਠਾਹਰ ਜਗ੍ਹਾ ਵਿੱਚ ਵਸਦਾ ਹੈ ਜਿੱਥੇ ਨਿਰੰਕਾਰੋ ਨਿਰਾਕਾਰ ਸਰੂਪ ਪਰਮੇਸ਼ਰ ਦਾ ਸਿੰਘਾਸਣ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਜਿੱਥੇ ਸੰਗਤ ਵਿੱਚ ਹਰੀ ਵਸਦਾ ਹੈ ਉਸ ਜਗ੍ਹਾ ਸਾਡਾ ਟਿਕਾਣਾ ਹੋ ਗਿਆ ਹੈ। ਏਕੈ ਪ੍ਰਗਟ ਏਕੈ ਗੁਪਤਾ ਏਕੈ ਧੁੰਦੂਕਾਰੋ। ਸੋ ਇੱਕ ਪਰਮੇਸ਼ਰ ਆਪ ਹੀ ਪ੍ਰਗਟ ਸਰਗੁਣ ਸਰੂਪ ਹੈ, ਇੱਕ ਆਪ ਹੀ ਗੁਪਤਾ ਗੁਪਤ ਨਿਰਗੁਣ ਸਰੂਪ ਹੈ ਅਤੇ ਇੱਕ ਪ੍ਰਭੂ ਨੇ ਆਪ ਹੀ ਮਾਇਆ ਤੇ ਅਵਿਦਿਆ ਰੂਪੀ ਧੁੰਦੂਕਾਰੋ ਘੁੱਪ ਹਨੇਰਾ ਪਾ ਛੱਡਿਆ ਹੈ। ਸੋ ਦੂਸਰਾ ਇਹਦਾ ਅਰਥ ਇਹ ਵੀ ਕਰਦੇ ਆ, ਇੱਕ ਪਰਮੇਸ਼ਰ ਹੀ ਜਾਗਰਤ ਅਵਸਥਾ ਵਿੱਚ ਆਪ ਪ੍ਰਗਟ ਰੂਪ ਹੈ, ਇੱਕ ਪਰਮੇਸ਼ਰ ਹੀ ਸੁਪਨ ਅਵਸਥਾ ਵਿੱਚ ਆਪ ਗੁਪਤ ਰੂਪ ਹੈ, ਇੱਕ ਪਰਮੇਸ਼ਰ ਹੀ ਸਕੋਪਤ ਅਵਸਥਾ ਵਿੱਚ ਮਾਇਆ ਤੇ ਅਵਿਦਿਆ ਦਾ ਸਾਖੀ ਰੂਪ ਹੋ ਕੇ ਆਪ ਧੁੰਦੂਕਾਰ ਪਾਉਣ ਵਾਲਾ ਹੈ। ਆਦ ਮੱਧ ਅੰਤ ਪ੍ਰਭ ਸੋਈ, ਕਹੁ ਨਾਨਕ ਸਾਚ ਵਿਚਾਰ। ਆਦ ਮੁੱਢ ਵਿੱਚ, ਮੱਧ ਵਿੱਚ ਘਾਰਲੇ ਸਮੇਂ ਵਿੱਚ ਤੇ ਅੰਤ ਅਖੀਰਲੇ ਸਮੇਂ ਵਿੱਚ ਵਾ ਤਿੰਨਾਂ ਕਾਲਾਂ ਵਿੱਚ ਸੋਈ ਉਹ ਪ੍ਰਭੂ ਪਿਆਰਾ ਪਰਮੇਸ਼ਰ ਆਪ ਹੀ ਵਿਆਪਕ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਅਸੀਂ ਸੱਚਾ ਵਿਚਾਰੋ ਵਿਚਾਰ ਕਥਨ ਕੀਤਾ ਹੈ। ਵਾਹਿਗੁਰੂ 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 Waheguru Waheguru Waheguru. Waheguru ji ਕਾ khalsa, waheguru ਜੀ ਕੀ ਫਤਿਹ।